ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਸਾਰੇ ਪੰਜਾਬ ਵਿੱਚ ਮੁਹਿੰਮ ਚੜੀ ਗਈ ਹੈ ਜਿਸ ਤਹਿਤ ਸ਼੍ਰੀ ਅਸ਼ਮਨੀਕਪੁਰ ਆਈਪੀਐਸ ਐਸਐਸਪੀ ਤਰਨਤਾਰ ਸ਼੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਜਿਹੜੀ ਆ ਨਸ਼ਿਆਂਾਂ ਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਪਿੱਖੀਪਿੰਡ ਸਬਡਿਵੀਜ਼ਨਸ ਵੀ ਕੀਤੀ ਗਈ ਹੈ ਮੈਂ ਇੱਥੇ ਦੱਸਣਾ ਚਾਹਾਂਗਾ ਜਿੱਥੇ ਅਸੀਂ ਬਾਰਡਰ ਦੇ ਉੱਤੇ ਡਰੋਨ ਰਿਕਵਰ ਕਰਦੇ ਆ ਹੈਰੋਨਰ ਰਿਕਵਰ ਕਰਦੇ ਆ ਉਥੇ ਨਾਲ ਦੀ ਨਾਲ ਇਹ ਨਾ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਇਸੇ ਲੜੀ ਦੇ ਵਿੱਚ ਖਾਲੜਾ ਪੁਲਿਸ ਨੂੰ ਜਿਹੜੀ ਆ ਬੜੀ ਵੱਡੀ ਸਫਲਤਾ ਹਸਲ ਹੋਈ ਜਦੋਂ ਅਸੀਂ ਤਿੰਨ ਦੋਸ਼ੀ ਜਿਹੜੇ ਆ ਲਵਪ੍ਰੀਤ ਸਿੰਘ ਸ਼ੇਰ ਸਿੰਘ ਅਤੇ ਜੱਜਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲੋਂ ਜਿਹੜੀ 310 ਗ੍ਰਾਮ ਹੈਰੋਨਰ ਰਿਕਵਰ ਹੋਈ ਹੈ ਤੇ ਇਹਨਾਂ ਕੋਲੋਂ ਜਿਹੜੇ ਫੋਨ ਵੀ ਰਿਕਵਰ ਹੋਏ ਆ ਜਿਦੇ ਵਿੱਚ ਪਾਕਿਸਤਾਨ ਦੇ ਨੰਬਰ ਤੇ ਪਾਕਿਸਤਾਨੀ ਲਿੰਕ ਤੇ ਡਰੋਨ ਜਿਹੜੇ ਮਗਾਉਣ ਦੀਆਂ ਲੋਕੇਸ਼ਨਾਂ ਭੇਜਣਦੇ ਜਿਹੜੇ ਸਬੂਤ ਮੌਜੂਦ ਹੈ ਤੇ ਇਹਨਾਂ ਦਾ ਹੀ ਇੱਕ ਸਾਥੀ ਜਿਹੜਾ ਗੁਰਪ੍ਰੀਤ ਸਿੰਘ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਹੈਗਾ ਆ ਉੱਥੇ ਬੰਦ ਆ ਉਹਦੇ ਸੰਪਰਕ ਦੇ ਵਿੱਚ ਹੋ ਕੇ ਉਹਦੇ ਦਿਸ਼ਾ ਨਿਰਦੇਸ਼ ਤੇ ਉਹਦੇ ਕਹਿਣ ਦੇ ਉੱਤੇ ਇਹ ਕੰਮ ਕਰਦੇ ਸੀ ਇਸ ਲੜੀ ਦੇ ਵਿੱਚ ਵੀ ਮੈਂ ਦੱਸਣਾ ਚਾਹਾਂਗਾ ਵੀ ਤੁਰੰਤ ਅਸੀਂ ਕਾਰਵਾਈ ਕਰਦੇ ਹਾਂ ਖਾਲੜਾ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ ਪਾਸੋਂ ਵੀ ਜਿਹੜੀ ਹੈ ਜੇਲ੍ਹ ਪੁਲਿਸ ਦੇ ਸਹਿਯੋਗ ਨਾਲ ਕਾਰਵਾਈ ਕਰਦੇ ਹੋਏ ਦੋ ਜਿਹੜੇ ਫੋਨ ਰਿਕਵਰ ਕਰ ਲਿਆ ਜਿਸ ਸਬੰਧੀ ਥਾਣਾ ਜਿਹੜਾ ਗੋਵਿੰਦਵਾਲ ਵਿਖੇ ਕੇਸ ਰਜਿਸਟਰ ਕਰ ਲਿਆ ਗਿਆ ਇਹਨਾਂ ਨੂੰ ਅੱਜ ਅਸੀਂ ਪੀਸ਼ ਅਦਾਲਤ ਕਰਾਂਗੇ ਤੇ ਇਹਨਾਂ ਪਾਸੋਂ ਜਿਹੜੀ ਆ ਪੂਰੀ ਤਫਸੀਲ ਨਾਲ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਗਤੀਵਿਧੀਆਂ ਦੇ ਵਿੱਚ ਕੌਣ-ਕੌਣ ਸ਼ਾਮਲ ਨੇ ਇਸ ਨਾਜਾਇਜ਼ ਕਾਰੋਬਾਰ ਦਾ ਧੰਦਾ ਕਰਦੇ ਹੋਏ ਇਹਨਾਂ ਨੇ ਕੀ-ਕੀ ਜਾਇਦਾਦ ਜਾਂ ਕੀ-ਕੀ ਪੈਸੇ ਅਪਣਾਏ ਨੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੀਜਿਸ ਨੂੰ ਵੀ ਜਿਹੜਾ ਵਾ ਉਹ ਸਟੈਬਲਿਸ਼ ਕੀਤਾ ਜਾਊਗਾ ਇਥੇ ਮੈਂ ਨਾਲ ਦੀ ਨਾਲ ਇਹ ਦੱਸਣਾ ਚਾਹੁੰਦਾ ਕਿ ਚੰਨਖ ਸਮੇਂ ਦੇ ਵਿੱਚ ਜਿਹੜੀ ਆ ਜਿੱਥੇ ਅਸੀਂ ਡਰੋਨਾਂ ਦੀ ਰਿਕਵਰੀ ਕੀਤੀ ਆ ਉੱਥੇ ਅਸੀਂ ਕਾਫੀ ਵਿਅਕਤੀ ਨੇ ਜਿਹੜੇ ਉਹ ਵੱਖ-ਵੱਖ ਥਾਣਿਆਂ ਦੇ ਵਿੱਚੋਂ ਅਸੀਂ ਗ੍ਰਿਫਤਾਰ ਕੀਤੇ ਆ ਜਿਸ ਨਾਲ ਡਰੋਨ ਐਕਟੀਵਿਟੀਜ਼ ਨੂੰ ਵੀ ਕਾਫੀ ਜਿਹੜੀ ਆ ਉਹ ਜਿਹੜੀ ਸ਼ਾਂਤੀ ਮਿਲੀ ਆ ਤੇ ਸਾਡਾ ਇਹ ਉਪਰਾਲਾ ਜਿਹੜਾ ਨਸ਼ੇ ਦੇ ਸਮਗੱਲਾਂ ਦੇ ਖਿਲਾਫ ਇਹ ਜਾਰੀ ਆ ਤੇ ਮੈਂ ਤਾੜਨਾ ਕਰਦਾ ਜੇ ਇਹ ਵਿਅਕਤੀਆਂ ਨੂੰ ਕਿ ਉਹ ਇਹਨਾਂ ਧੰਧਿਆਂ ਤੋਂ ਬਾਹਰ ਆ ਜਾਣ ਉਦਨ ਦੂਰ ਨਹੀਂ ਜਦੋਂ ਅਸੀਂ ਫੜ ਕੇ ਉਹਨਾਂ ਨੂੰ ਜੀਲ ਦੀਆਂ ਸਲਾਖਾਂ ਦੇ ਪਿੱਛੇ ਭੀਜ ਜਾ